ਦੱਸਣਾ ਮੈਂ ਕੀ ਆ, ਆ ਜਿਹੜੀ ਜੋਤ ਵਾ ਨਾ, ਮੈਨੂੰ ਮਾਸਾ ਚੰਗੀ ਨਹੀਂ ਜੇ ਲੱਗਦੀ। ਮੈਂ ਇਹਨੂੰ ਨਾ ਘਰੋਂ ਕੱਢ ਦੇਣਾ ਜੇ। ਦੱਸ ਆ ਕੀ ਗੱਲ ਹੋਈ ਭਲਾ? ਕਿਹੜੀ ਗੱਲ ਕਰਨੀ ਆ ਹੁਣ ਦੱਸੋ।
ਗੱਲ ਉਹਨੂੰ ਕੱਢਣਾ ਕਿਹੜੀ ਗੱਲੋਂ ਆ ਘਰੋਂ ਤੂੰ?
ਕੱਢਣਾ ਕਿਉਂ ਨਹੀਂਗਾ? ਜਿੱਦਣ ਉਹਦਾ ਭਰਾ ਭਰਜਾਈ ਆਏ ਨਾ, ਉਹਨਾਂ ਦੇ ਨਾਲ ਹੀ ਤੋਰਨਾ ਜੇ ਮੈਂ।
ਤੁਸੀਂ ਨਾ ਦੋਵਾਂ ਜੀਆਂ ਨੇ ਉਦੋਂ ਮੇਰੀ ਗੱਲ ਸੁਣੀ ਨੀ ਗੀ। ਤੁਹਾਨੂੰ ਮੈਂ ਕਹਿੰਦੀ ਆ ਵੀ ਰਿਸ਼ਤਾ ਇਹ ਕਰਨਾ ਹੀ ਨਹੀਂਗਾ। ਪਿੱਛੇ ਮਾਂ ਪਿਓ ਖਾ ਗਈ ਆ, ਇੱਥੇ ਆਣ ਕੇ ਸਾਡਾ ਮੁੰਡਾ ਖਾ ਗਈ ਆ। ਜਦੋਂ ਹੁਣ ਜੋਬਨ ਨਹੀਂ ਆ ਰਿਹਾ ਤੇ ਤੇਰਾ ਵੀ ਨਾ ਇਸ ਘਰ 'ਚ ਕੋਈ ਥਾਂ ਨਹੀਂ ਹੈਗਾ।
ਮਾਸੀ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੀ? ਮੈਂ ਹੁਣ ਇੱਥੋਂ ਕਿੱਥੇ ਜਾਵਾਂ? ਮੇਰੇ ਵੀਰ ਨੇ ਤੇ ਅੱਗੇ ਮੇਰਾ ਮਹਾ ਵਿਆਹ ਕੀਤਾ ਸੀ ਤੇ ਮੈਂ ਫਿਰ ਹੁਣ ਉੱਤੇ ਬੋਝ ਬਣ ਜਾ ਜਾ ਕੇ।
ਬੱਲੇ ਨਹੀਂ ਤੇਰੇ, ਤੂੰ ਤਾਂ 6 ਮਹੀਨਿਆਂ 'ਚ ਨਾ ਘਰ ਦੀ ਮਾਲਕਣ ਬਣ ਕੇ ਬਹਿ ਗਈ ਆ। ਇਹ ਨਾ ਕੰਮ ਅਸੀਂ ਹੋਣ ਨਹੀਂ ਦੇਣਾ।